ਸਟੇਟ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਪੰਜਾਬ ਰਾਜ ਵਿੱਚ ਪੰਚਾਇਤਾਂ ਦੀਆਂ ਖਾਲੀ ਪਈਆਂ ਸੀਟਾਂ ਉੱਪਰ 27 ਜੁਲਾਈ ਨੂੰ ਜਿਮਨੀ ਚੋਣ ਕਰਵਾਉਣ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਤਹਿਤ 17 ਜੁਲਾਈ ਨੂੰ ਨਾਮਜ਼ਦਗੀਆਂ ਦਾਖਲ ਕਰਨ ਦਾ ਅਖੀਰਲਾ ਦਿਨ ਸੀ। ਬਲਾਕ ਰੁੜਕਾਂ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਤਿੰਨ ਪਿੰਡਾਂ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਹਨ, ਜਿਨ੍ਹਾਂ 'ਚ ਕਾਹਨਾ ਢੇਸੀਆਂ ਪਿੰਡ ਵਿੱਚ ਸਰਪੰਚੀ, ਗੁਹਾਵਰ ਦੇ ਵਾਰਡ ਨੰਬਰ 3 ਵਿੱਚ ਪੰਚੀ ਅਤੇ ਪਿੰਡ ਜੱਜਾਂ ਕਲਾਂ 'ਚ ਪੰਚੀ ਦੀ ਚੋਣ ਹੋਣ ਜਾ ਰਹੀ ਹੈ। ਇਸ ਨੂੰ ਲੈ ਕੇ ਰਿਟਰਨਿੰਗ ਅਫਸਰ ਨਗਰ ਕੌਂਸਲ ਗੁਰਾਇਆ ਦੇ ਕਾਰਜਸਾਧਕ ਅਫਸਰ ਮਨਦੀਪ ਕੁਮਾਰ ਨੂੰ ਨਿਯੁਕਤ ਕੀਤਾ ਗਿਆ ਹੈ, ਜਿਨ੍ਹਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੁੱਲ 7 ਨੋਮੀਨੇਸ਼ਨ ਫਾਈਲਾਂ ਪ੍ਰਾਪਤ ਹੋਈਆਂ ਨੇ, ਜਿਨ੍ਹਾਂ 'ਚ ਕਾਹਨਾ ਢੇਸੀਆਂ ਤੋਂ ਤਿੰਨ ਉਮੀਦਵਾਰ ਸਰਪੰਚੀ ਲਈ ਆਏ ਹਨ, ਜਦਕਿ ਗੁਰਜੀਤ ਕੌਰ, ਸੁਮਨ ਰਾਣੀ, ਗੀਤਾ ਦੇਵੀ ਨੇ ਪੇਪਰ ਦਾਖਲ ਕਰਵਾਏ ਹਨ। ਉਨ੍ਹਾਂ ਕਿਹਾ ਕਿ 18 ਜੁਲਾਈ ਨੂੰ ਪੇਪਰਾਂ ਦੀ ਪੜਤਾਲ ਕੀਤੀ ਜਾਵੇਗੀ ਤੇ 19 ਜੁਲਾਈ ਨੂੰ ਪੇਪਰ ਵਾਪਸ ਲੈ ਸਕਦੇ ਹਨ ਤੇ ਮਿਤੀ 27 ਜੁਲਾਈ ਨੂੰ ਸਵੇਰੇ 8 ਵਜੇ ਤੋਂ ਸ਼ਾਮ 4 ਵਜੇ ਤੱਕ ਵੋਟਾਂ ਪੈਣਗੀਆਂ। ਗੁਰਾਇਆ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਮੈਡਮ ਗੁਰਜੀਤ ਕੌਰ ਉਹਨਾਂ ਦੇ ਪੇਪਰ ਦਾਖਲ ਕਰਨ ਆਏ ਜੀ ਸਰਪੰਚੀ ਵਾਸਤੇ। ਸਾਡੇ ਸਰਪੰਚ ਸਾਹਿਬ ਦੀ ਡੈਥ ਹੋ ਗਈ ਸੀ ਕੁਛ ਕੁ ਮਹੀਨੇ ਪਹਿਲਾਂ। ਉਹ ਜਿਮਨੀ ਚੋਣ ਹੋਣੀ ਆ ਜੀ, ਉਹਦੇ ਸੰਬੰਧ 'ਚ ਇੱਥੇ ਪੇਪਰ ਦਾਖਲ ਕਰਨ ਆਏ ਸੀ। ਸਾਰਾ ਪਿੰਡ ਸਾਡੇ ਨਾਲ ਆ ਜੀ ਤੇ ਅਸੀਂ ਪੂਰਾ ਫੁੱਲ ਸਹਿਯੋਗ ਕਰਾਂਗੇ ਜੀ, ਕਰਦੇ ਆਏ ਤੇ ਕਰਦੇ ਰਹਾਂਗੇ ਜੀ। ਤੇ ਆਉਣ ਵਾਲੇ ਸਮੇਂ 'ਚ ਅਸੀਂ ਪਿੰਡ ਦਾ ਵਿਕਾਸ ਮੈਂਬਰ ਪੰਚਾਇਤ ਆ ਜੀ ਮੈਂ, ਪੂਰਾ ਵਿਕਾਸ ਕਰਾਵਾਂਗੇ। ਵਿਕਾਸ ਨੂੰ ਲੈ ਕੇ ਅਸੀਂ ਚੱਲੇ ਸੀ, ਪਰ ਕਈ ਅੜਚਣਾਂ ਪੈਣ ਕਰਕੇ ਸਾਡੇ ਪਿੰਡ ਦਾ ਵਿਕਾਸ ਨਹੀਂ ਹੋ ਸਕਿਆ। ਅਸੀਂ ਸਾਰੇ ਪਿੰਡ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਿੰਡ ਦਾ ਵਿਕਾਸ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਪਿੰਡ ਦਾ ਵਿਕਾਸ ਪਹਿਲ ਦੇ ਆਧਾਰ 'ਤੇ ਸੀਵਰੇਜ ਵੀ ਪਵਾਵਾਂਗੇ, ਪਿੰਡ ਦੇ ਰਹਿੰਦੇ ਕੰਮ ਸਾਰੇ ਪੂਰੇ ਕਰਾਂਗੇ। ਸਾਨੂੰ ਸਾਡੇ ਪਿੰਡ ਦਾ ਸਹਿਯੋਗ ਚਾਹੀਦਾ ਜੀ।
ਪਿੰਡ ਢੇਸੀਆਂ ਕਾਹਨਾ ਦੇ ਵਿਖੇ ਸ਼੍ਰੀਮਤੀ ਜਗੀਰੋ ਮਹੇਸ਼ ਦੀ ਡੈਥ ਹੋਣ ਤੋਂ ਬਾਅਦ ਜਿਹੜੀ ਅੱਜ ਜਿਮਨੀ ਚੋਣ ਸਰਪੰਚੀ ਦਾ ਉਮੀਦਵਾਰ ਢੇਸੀਆਂ ਕਾਹਨਾ ਚ ਹੋਣ ਜਾ ਰਹੀ ਆ ਔਰ ਪਿੰਡ ਦੇ ਸਾਰੇ ਸਮੁੱਚੀਆਂ ਪਾਰਟੀਆਂ ਔਰ ਜਥੇਬੰਦੀਆਂ, ਹਮ ਖਿਆਲੀ ਲੋਕ, ਇਨਸਾਫ ਪਸੰਦ ਲੋਕ, ਵਿਕਾਸ ਨੂੰ ਮੁੱਖ ਰੱਖ ਕੇ ਉਹਨਾਂ ਨੇ ਇੱਕ ਜਿਹੜਾ ਪੜ੍ਹੇ ਲਿਖੇ ਬੇਦਾਗ ਇਮਾਨਦਾਰ ਉਮੀਦਵਾਰ ਦੀ ਜਿਹੜੀ ਇਹਨੂੰ ਚੋਣ ਕੀਤੀ ਆ। ਔਰ ਅਸੀਂ ਸਮੁੱਚੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਆ, ਉਹਨਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਪੜ੍ਹਿਆ ਲਿਖਿਆ ਇਮਾਨਦਾਰ ਔਰ ਬਹੁਤ ਸੇਵਾ ਪੱਖੀ ਪਰਿਵਾਰ, ਜਿਹੜਾ ਹਮੇਸ਼ਾ ਹੀ ਸਮਾਜ ਦੀ, ਪਿੰਡ ਦੀ ਸੇਵਾ ਦੇ ਲਈ ਵਚਨਬੱਧ ਰਹਿੰਦਾ, ਉਸ ਪਰਿਵਾਰ ਦੇ ਵਿੱਚੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਜੀ, ਉਹਨਾਂ ਦੀ ਵਾਈਫ ਸੁਮਨ ਰਾਣੀ ਜੀ ਨੂੰ ਜਿਹੜਾ ਸਰਪੰਚੀ ਦਾ ਸਾਂਝੇ ਫਰੰਟ ਦਾ ਢੇਸੀਆਂ ਕਾਹਨਾ ਦਾ ਉਮੀਦਵਾਰ ਬਣਾਇਆ ਔਰ ਪਿੰਡ ਦਾ ਉਹਨਾਂ ਨੂੰ ਬੜਾ ਭਰਪੂਰ ਸਹਿਯੋਗ ਆ। ਔਰ ਜਿੱਥੇ ਪਹਿਲਾਂ ਵੀ ਜਿਹੜੇ ਸ਼੍ਰੀਮਤੀ ਜਗੀਰੋ ਮਹੇਸ਼ ਜੀ ਨੂੰ ਪਿੰਡ ਵਾਸੀਆਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀਗਾ, ਉਹੀ ਸਾਰੇ ਜਿੰਨੀਆਂ ਧਿਰਾਂ ਆ, ਉਹੀ ਸਾਰੇ ਭਾਈਚਾਰਾ, ਉਹੀ ਸਾਰੀਆਂ ਜਥੇਬੰਦੀਆਂ ਅੱਜ ਵੀ ਜਿਉਂ ਦੀਆਂ ਤਿਉਂ ਇਸ ਕੈਂਡੀਡੇਟ ਦੇ ਮਗਰ ਹਨ।
ਸਰਪੰਚੀ ਦੀ ਜੀ ਹੈਗੀ ਆ ਕਾਹਨਾ ਢੇਸੀਆਂ, ਜੱਜਾਂ ਕਲਾਂ 'ਚ ਪੰਚੀ ਦੀ ਆ ਤੇ ਗੁਹਾਵਰ ਦੇ ਵਿੱਚ ਜੀਟੀ ਰੋਡ ਦੇ ਵਿੱਚ ਉੱਥੇ ਹੀ ਪੰਚੀ ਦੀ ਆ।
ਕਿੰਨੇ ਕੁ ਸਰ ਹੁਣ ਤੱਕ ਨੋਮੀਨੇਸ਼ਨ ਫਾਈਲ ਹੋ ਚੁੱਕੇ ਆ ਜੀ?
ਸੱਤ ਆ ਚੁੱਕੇ ਆ ਜੀ।
ਤਿੰਨ ਕਾਹਨਾ ਢੇਸੀਆਂ ਦੇ ਵਿੱਚ ਆ, ਤਿੰਨ ਹੀ ਉਹ ਕੀ ਨਾਮ ਹੈ, ਗਹਾਵਰ ਦੇ ਵਿੱਚ ਅਤੇ ਇੱਕ ਜੱਜਾ ਕਲਾਂ ਦੇ ਵਿੱਚ।
ਗਹਾਵਰ। ਕਿਹੜੇ ਕਿਹੜੇ ਜੀ ਕਾਹਨਾ ਢੇਸੀਆਂ ਤੋਂ ਕਿਹੜੇ ਕਿਹੜੇ ਆ ਜੀ ਕੈਂਡੀਡੇਟ ਦੀ ਨੋਮੀਨੇਸ਼ਨ ਆਈ ਜੀ?
ਕਾਹਨਾ ਢੇਸੀਆਂ ਤੋਂ ਹੈਗੇ ਆ ਗੁਰਜੀਤ ਕੌਰ, ਸੁਮਨ ਰਾਣੀ, ਗੀਤਾ ਦੇਵੀ।
ਤੇ ਗਹਾਵਰ ਤੋਂ ਜੀ?
ਬਿਰਸ਼ਪਾਲ, ਭਾਗਰਾਮ, ਬਲਵਿੰਦਰਪਾਲ ਅਤੇ ਜੱਜਾ ਕਲਾਂ ਦੇ ਵਿੱਚ ਦਲਜੀਤ ਕੌਰ, ਇੱਕੋ ਹੀ ਕੈਂਡੀਡੇਟ ਆ।
ਤੇ ਇਹਦੇ ਸਕਰੂਟਨੀ ਕਦੋਂ ਹੈ ਜੀ?
ਸਕਰੂਟਨੀ ਹੈਗੀ 18 ਜੁਲਾਈ।
ਤੇ ਵਿਡਰੋ ਜੀ?
19 ਜੁਲਾਈ।
ਵੋਟਿੰਗ ਜੀ?
ਵੋਟਿੰਗ ਹੈਗੀ 27 ਜੁਲਾਈ।
ਠੀਕ ਹੈ ਜੀ।